ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ।
ਖਾਲਸਾਈ ਅਮੀਰ ਵਿਰਾਸਤ, ਗੌਰਵਸ਼ਾਲੀ ਇਤਿਹਾਸ ਦਾ ਇਹ ਸੁਨਹਿਰੀ ਪੰਨਾ Sirhind Fateh Diwas ਖਾਲਸਾ ਪੰਥ ਦੀ ਨੁਮਾਇੰਦਾ ਸੇਵਾਦਾਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਪੰਥ ਦੇ ਸਹਿਯੋਗ ਨਾਲ ਬੜੇ ਉਤਸ਼ਾਹ ਜਜ਼ਬੇ ਦੇ ਨਾਲ ਤਿੰਨ ਦਿਨਾਂ ਸਮਾਗਮ ਦੇ ਰੂਪ ਵਿੱਚ ਮਨਾਇਆ ਜਾ ਰਿਹਾ। ਬਾਰਾਂ ਮਈ ਸਤਾਰਾਂ ਸੌ ਦਸ ਨੂੰ ਚੱਪੜਚਿੜੀ ਦੇ ਮੈਦਾਨ 'ਚ ਵਜੀਦੇ ਨੂੰ ਸੋਧਿਆ। ਖਾਲਸਾਈ ਫੌਜਾਂ ਚੌਦਾਂ ਮਈ ਨੂੰ ਇਸ ਸਥਾਨ ਤੇ, ਜਿਹਨੂੰ ਸਿਤਮਾਂ ਦੀ ਨਗਰੀ ਕਿਹਾ ਜਾਂਦਾ ਸੀ, ਸਰਹੰਦ 'ਚ ਦਾਖਲ ਹੋਈਆਂ। ਇਸ ਧਰਤੀ ਨੂੰ ਸਿਜਦਾ ਕੀਤਾ ਜਿੱਥੇ ਗੁਰੂ ਲਾਲਾਂ ਦਾ ਲਹੂ ਡੁੱਲਿਆ ਸੀ, ਮਾਂ ਗੁਜਰੀ ਜੀ ਦੀ ਕੁਰਬਾਨੀ ਹੋਈ ਸੀ। ਸੋ ਇਸ ਧਰਤੀ ਨੂੰ ਜ਼ੁਲਮਾਂ ਦੀ ਨਗਰੀ ਤੋਂ ਸ਼੍ਰੀ Fatehgarh Sahib ਦਾ ਰੂਪ ਦਿੱਤਾ, ਖਾਲਸਾਈ ਰਾਜ ਸਥਾਪਿਤ ਹੋਇਆ। ਉਹ ਹਸਰਤ ਸੀਨੇ 'ਚ ਲੈ ਕੇ ਸਮੁੱਚਾ ਪੰਥ ਇੱਥੇ ਜੁੜ ਰਿਹਾ ਔਰ ਆਪਣੀ ਵਿਰਾਸਤ ਨੂੰ ਸਾਂਭਣ ਵਾਸਤੇ ਰਾਸ਼ਟਰੀ ਪੱਧਰ ਦੇ ਜਿਹੜੇ Gatka ਮੁਕਾਬਲੇ ਸੀ, ਉਹਨਾਂ ਦਾ ਅੱਜ ਆਯੋਜਨ ਕੀਤਾ ਗਿਆ। ਗੁਰੂ ਸਾਹਿਬ ਜੀ ਇਹਨਾਂ ਬੱਚਿਆਂ ਦੇ ਅੰਗ ਸੰਗ ਸਹਾਈ ਹੋਣ, ਇਹ ਕੌਮ ਦੀ ਵਿਰਾਸਤ ਨੂੰ ਸਾਂਭ ਸਕਣ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਵੱਲੋਂ ਬਖਸ਼ਿਸ਼ ਹੋਈ ਕੀਤੀ ਹੋਈ ਇਹ ਰਹਿਮਤ ਇਹਨਾਂ ਨੂੰ ਜ਼ਿੰਦਗੀ ਦਾ ਬਲ, ਜੋਸ਼, ਜਜ਼ਬਾ ਬਖਸ਼ੇ। ਸੋ ਇਹ ਉੱਦਮ ਇਹਨਾਂ ਨੌਜਵਾਨਾਂ ਨੂੰ ਆਪਣੀ ਵਿਰਾਸਤ ਨਾਲ ਜੋੜਨ ਵਾਸਤੇ ਆ ਔਰ ਉਸ ਵੇਲੇ ਨੂੰ ਚੇਤੇ ਕਰਨ ਵਾਸਤੇ ਆ ਜਦੋਂ ਤੇਗਾਂ ਵਾਹ ਕੇ, ਜਾਨਾਂ ਹੂਲ ਕੇ ਸੂਰਮੇ ਇੱਥੋਂ ਸਾਢੇ ਸੱਤ ਸੌ ਸਾਲ ਦੀ ਹਕੂਮਤ ਦੀਆਂ ਜੜ੍ਹਾਂ ਪੁੱਟ ਕੇ ਖਾਲਸਾ ਰਾਜ ਸਥਾਪਿਤ ਕਰਦੇ ਆ। ਸੋ ਇਹਨਾਂ ਦਿਹਾੜਿਆਂ ਦੀ ਸਮੁੱਚੇ ਪੰਥ ਨੂੰ ਬਹੁਤ ਬਹੁਤ ਮੁਬਾਰਕਬਾਦ।
ਟੀਮਾਂ ਭਾਗ ਲੈ ਰਹੀਆਂ, ਕਿੱਥੋਂ ਕਿੱਥੋਂ ਆਈਆਂ?
ਇਹ ਮੇਰੇ ਖਿਆਲ ਇਹਦੇ ਵਿੱਚ ਬਾਰਾਂ ਤੋਂ ਵੱਧ ਟੀਮਾਂ ਨੇ, ਦਿੱਲੀ ਤੋਂ ਟੀਮਾਂ ਨੇ, ਯੂਨੀਵਰਸਿਟੀ ਦੀਆਂ ਟੀਮਾਂ ਨੇ, ਵੱਖ-ਵੱਖ ਵਿੱਦਿਅਕ ਅਦਾਰਿਆਂ ਤੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਪਣੀਆਂ ਟੀਮਾਂ ਨੇ ਅਤੇ ਹੋਰ ਪੰਜਾਬ ਭਰ ਦੇ ਸ਼ਹਿਰਾਂ ਦੀਆਂ ਟੀਮਾਂ ਨਾਲ ਚੱਲ ਰਹੀਆਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਬਾਬਾ ਬੰਦਾ ਸਿੰਘ ਬਹਾਦਰ ਜੀ ਵੱਲੋਂ ਜੋ ਸਰਹੰਦ ਨੂੰ ਫਤਿਹ ਕੀਤਾ ਗਿਆ ਸੀ, ਸਰਹੰਦ ਫਤਿਹ ਦਿਵਸ ਨੂੰ ਸਮਰਪਿਤ ਨੈਸ਼ਨਲ Gatka ਮੁਕਾਬਲੇ ਕਰਵਾਏ ਜਾ ਰਹੇ ਆ, ਜਿਸ ਵਿੱਚ ਪੂਰੇ ਅੱਠ ਜੋ ਟੀਮਾਂ ਭਾਗ ਲੈ ਰਹੀਆਂ ਨੇ, ਜਿਹਦੇ ਵਿੱਚ ਦਿੱਲੀ ਦੇ ਵਿੱਚੋਂ ਹਰਗੋਬਿੰਦ ਅਜੀਤ Gatka ਅਖਾੜਾ ਬੁੱਢਾ ਦਲ ਉਹ ਪਹੁੰਚੇ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਆ, ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਤਲਵੰਡੀ ਸਾਬੋ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਆ, ਔਰ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਦੀ ਟੀਮ ਆ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਟੀਮ ਆ, ਔਰ ਇਸੇ ਤਰ੍ਹਾਂ ਜੋ ਕੁਰਾਲੀ ਤੋਂ, ਚੰਡੀਗੜ੍ਹ ਤੋਂ, ਮੋਹਾਲੀ ਤੋਂ ਟੀਮ ਪਹੁੰਚੀ ਆ। ਵੱਖੋ ਵੱਖੋ ਜੋ ਸਟੇਟਾਂ ਦੇ ਵਿੱਚੋਂ ਟੀਮਾਂ ਪਹੁੰਚੀਆਂ ਨੇ, ਉਹਦੇ ਨਾਲ ਜੋ ਨੈਸ਼ਨਲ Gatka ਮੁਕਾਬਲੇ ਅੱਜ ਸ਼੍ਰੀ Fatehgarh Sahib ਦੀ ਧਰਤੀ ਤੇ ਕਰਵਾਏ ਜਾ ਰਹੇ ਨੇ, ਜਿਹਦੇ ਵਿੱਚ ਲੜਕੇ ਤੇ ਲੜਕੀਆਂ ਦੀਆਂ ਟੀਮਾਂ ਭਾਗ ਲੈ ਰਹੀਆਂ ਨੇ। ਸੋ ਸਮੁੱਚੀਆਂ ਸੰਗਤਾਂ ਨੂੰ ਸਰਹੰਦ ਫਤਿਹ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਬੰਦਾ ਸਿੰਘ ਬਹਾਦਰ ਫਤਿਹ ਦਿਵਸ ਦੇ ਸਮਰਪਿਤ ਜਿਹੜਾ Gatka ਖੇਡਿਆ ਜਾ ਰਿਹਾ ਹੈ ਔਰ ਹਮੇਸ਼ਾ ਦੇ ਤਰ੍ਹਾਂ ਜਿਸ ਤਰੀਕੇ ਨਾਲ ਹਰੇਕ ਸਾਲ Gatka ਦੇ ਮੁਕਾਬਲੇ ਕਰਾਏ ਜਾਂਦੇ ਨੇ, ਅੱਜ ਵੀ ਇਹ ਛੇ ਟੀਮਾਂ ਨੇ ਜਿਹੜੀਆਂ ਇਹਨਾਂ ਨੇ ਭਾਗ ਲਿਆ ਔਰ ਮੈਂ ਸਮੁੱਚੀਆਂ ਇਹਨਾਂ ਖਿਡਾਰੀਆਂ ਦਾ, ਜੋ Gatka ਦੇ ਖਿਡਾਰੀ ਨੇ, ਇਹਨਾਂ ਦਾ ਵੀ ਧੰਨਵਾਦ ਕਰਦਾ ਔਰ ਤੇ ਜਿਹੜਾ ਕੋਚ ਹੈ ਉਹਦਾ ਵੀ ਧੰਨਵਾਦੀ ਹੈ, ਜਿਨ੍ਹਾਂ ਨੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਹਿੱਸਾ ਲਿਆ। ਔਰ ਮੈਂ ਸਮੁੱਚੀ ਮੈਨੇਜਮੈਂਟ, ਮੈਨੇਜਰ ਗੁਰਦੁਆਰਾ Fatehgarh Sahib ਤੇ ਸਮੁੱਚੀ ਮੈਨੇਜਮੈਂਟ ਦਾ ਵੀ ਧੰਨਵਾਦ ਕਰਦਾ, ਕਿਉਂਕਿ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਦੇ ਚਲਾਏ ਹੋਏ ਜਿਹੜੇ ਪੂਰਨੇ ਆ, ਉਹਨਾਂ ਤੇ ਜ਼ਰੂਰ ਚੱਲਣਾ ਚਾਹੀਦਾ, ਅੰਮ੍ਰਿਤ ਛਕ ਕੇ ਸਿੰਘ ਸਜਣਾ ਚਾਹੀਦਾ। ਔਰ ਅੱਜ ਜਿਹੜਾ ਸ਼ਾਮ ਨੂੰ ਗੱਤਕੇ ਤੋਂ ਬਾਅਦ ਕੀਰਤਨ ਦਰਬਾਰ ਵੀ ਸਜਾਇਆ ਜਾਊਗਾ, ਜੋ ਦਸ ਵਜੇ ਤੱਕ ਚਾਲੂ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ।